ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣਾ ਜਿਹੜਾ ਟੌਪਿਕ ਆ, ਉਹ ਘਰ ਵਿੱਚ ਜਾਂ ਵੇਚਣ ਦੇ ਲਈ ਜਿਹੜੇ ਕਿਸਾਨਾਂ ਨੇ ਸਬਜ਼ੀਆਂ ਲਾਉਣੀਆਂ ਨੇ, ਉਹ ਕਿਹੜੀ ਕਿਹੜੀਆਂ ਸਬਜ਼ੀਆਂ ਲਾਉਣ ਦਾ ਹੁਣ ਅਗਸਤ ਤੋਂ ਬਾਅਦ ਸਤੰਬਰ ਮਹੀਨਾ ਚੜ੍ਹਨ ਲੱਗਿਆ, ਉਹ ਕਿਹੜਾ ਸਮਾਂ ਸਹੀ ਆ ਤੇ ਰੇਟ ਕੀ ਰਹਿਣਗੇ, ਇਹ ਆਪਾਂ ਵਿਚਾਰ ਕਰਨੀ ਆ। ਸਾਡੇ YouTube channel ਤੇ ਖੇਤੀਬਾੜੀ ਵਿਰਸਾ ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਜੇਕਰ ਤੁਸੀਂ ਚੈਨਲ ਦੇ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਕਰੋ। ਕਿਸਾਨ ਵੀਰੋ, ਸਤੰਬਰ ਮਹੀਨਾ ਚੜ੍ਹਨ ਤੇ ਆ ਤੇ ਇਹਦੇ ਵਿੱਚ ਸਭ ਤੋਂ ਵਧੀਆ ਜਿਹੜੀ ਸਬਜ਼ੀ ਲਾਉਣ ਦਾ ਸਮਾਂ ਆ, ਜਾਂ ਗੋਭੀ ਲਾ ਸਕਦੇ ਹਾਂ ਆਪਾਂ, ਮੇਥੇ, ਪਾਲਕ, ਧਨੀਆ, ਬਾਕੀ ਮੂਲੀ ਆ ਜਿਹੜੀ ਉਹ ਵੀ ਆਪਾਂ ਲਾ ਸਕਦੇ ਹਾਂ, ਚੁਕੰਦਰ ਲਾ ਸਕਦੇ ਹਾਂ, ਮਟਰ ਲਾ ਸਕਦੇ ਹਾਂ, ਸ਼ਲਗਮ ਲਾ ਸਕਦੇ ਹਾਂ ਤੇ ਪੱਤਾ ਗੋਭੀ ਲਾ ਸਕਦੇ ਹਾਂ। ਹੁਣ ਜਿਹੜੀ ਗੱਲ ਰਹੀ ਆ, ਪਹਿਲਾਂ ਆਪਾਂ ਗੱਲ ਕਰੀਏ ਵੀ ਮੇਥੇ, ਪਾਲਕ, ਜਿਹੜਾ ਧਨੀਆ, ਇਹਦੀਆਂ ਜਿਹੜੀਆਂ ਗੁੱਟੀਆਂ ਨੇ, ਇਹ ਜਿਹੜੀ ਆ ਸਭ ਤੋਂ ਵਧੀਆ, ਇਹਨੂੰ ਆਪਾਂ ਥੋੜ੍ਹੀ ਜਗ੍ਹਾ ਦੇ ਵਿੱਚ ਲਾ ਸਕਦੇ ਹਾਂ। ਜਿਵੇਂ ਕਿਸੇ ਕਿਸਾਨ ਵੀਰ ਨੇ ਅੱਧਾ ਕਿੱਲਾ ਲਾਉਣਾ ਜਾਂ ਫਿਰ ਇੱਕ ਵਿੱਘਾ ਵੀ ਲਾ ਸਕਦਾ, ਉਹਦੇ ਵਿੱਚੋਂ ਵੀ ਇਹ ਚੰਗਾ ਪ੍ਰੋਫਿਟ ਦੇ ਦਿੰਦੀ ਆ, ਕਿਉਂਕਿ ਜਿਹੜਾ ਇਹਦਾ ਹੁਣ ਰੇਟ ਰਹੂਗਾ, ਇਹਨੇ ਰੇਟ ਨੇ ਰਹਿਣਾ ਆ ਦੀਵਾਲੀ ਦੇ ਨੇੜੇ ਤੇੜੇ ਜਾ ਕੇ। ਦੀਵਾਲੀ ਤੋਂ ਬਾਅਦ ਜਿਹੜਾ ਆ ਉਹ ਰੇਟ ਬਹੁਤ ਵਧੀਆ ਰਹਿੰਦਾ, ਕਿਉਂਕਿ ਨਵੀਂ ਨਵੀਂ ਸਬਜ਼ੀ ਆਈ ਹੁੰਦੀ ਆ, ਉਦੋਂ ਸਾਗ ਨਵਾਂ ਨਵਾਂ ਬਣਨਾ ਸ਼ੁਰੂ ਹੁੰਦਾ ਅਤੇ ਉਦੋਂ ਇਹਦਾ ਜਿਹੜਾ ਰੇਟ ਆ ਉਹ 15-20 ਰੁਪਏ ਗੁੱਟੀ ਆਰਾਮ ਨਾਲ ਵਿਕ ਜਾਂਦੀ ਆ। 30-30 ਰੁਪਏ ਗੁੱਟੀ ਅਸੀਂ ਖਰੀਦਦੇ ਹਾਂ ਅਤੇ 10 ਪਲੱਸ ਰੇਟ ਆ ਜਿਹੜਾ ਉਹ ਆਰਾਮ ਨਾਲ ਰਹਿੰਦਾ। ਅਤੇ ਇਹਦੀ ਜਿਹੜੀ ਪਾਲਕ ਦੀ ਆ ਉਹ ਤੜਵਾਈ ਵੀ ਸੌਖੀ ਆ ਅਤੇ ਧਨੀਆ ਜਿਹੜਾ ਧਨੀਆ ਵੀ ਅਸੀਂ ਵੱਢ ਕੇ ਉਹਦੇ ਨਾਲ ਵੇਚ ਸਕਦੇ ਹਾਂ। ਅਤੇ ਦੂਜੀ ਗੱਲ ਆ ਜਾਂਦੀ ਆ ਇਹਦੇ 'ਤੇ ਜਿਹੜੀ ਆ ਹੁਣ ਮੱਖੀ ਮੱਛਰ ਆ ਜਿਹੜਾ ਉਹ ਅਟੈਕ ਨਹੀਂ ਕਰਦਾ। ਅਤੇ ਤੁਸੀਂ ਸਿਰਫ ਜੇ ਘਰ ਵਿੱਚ ਸਬਜ਼ੀ ਲਾਉਣੀ ਆ ਤਾਂ ਤੁਸੀਂ ਉਹਨੂੰ ਸਿਰਫ ਉਹਦੇ 'ਤੇ ਕੋਈ ਰੇਹ ਸਪਰੇਅ ਨਾ ਕਰੋ, ਉਹਦੇ 'ਤੇ ਸਿਰਫ ਸੁੱਕੀ ਸਵਾਹ ਅਤੇ ਨਾਲ ਜਿਹੜੀ ਖੱਟੀ ਲੱਸੀ ਆ ਉਹਨੂੰ ਜਿੰਨੀ ਤੁਸੀਂ ਪੁਰਾਣੀ ਕਰਕੇ ਉਹ ਸਪਰੇਅ ਕਰ ਸਕਦੇ ਹੋ। ਅਤੇ ਤੀਜਾ ਜਿਹੜਾ ਹੁੰਦਾ ਪਾਥੀਆਂ, ਪੁਰਾਣੀਆਂ ਪਾਥੀਆਂ ਨੇ ਜਿਹੜੀਆਂ, ਉਹਦੀ ਤੁਸੀਂ ਉਹਨੂੰ ਡੁਬੋ ਕੇ ਰੱਖ ਲਓ ਪਹਿਲਾਂ ਸਾਰੀ ਰਾਤ, ਫਿਰ ਜਿੰਨੀ ਪੁਰਾਣੀ ਪਾਥੀ ਹੋਊਗੀ ਸਾਲ 2 ਸਾਲ ਅਤੇ ਸਾਲ ਕੁ ਪੁਰਾਣੀ ਪਾਥੀ ਵੀ ਵਧੀਆ ਅਸਰ ਕਰ ਦਿੰਦੀ ਆ ਅਤੇ ਉਹਦੀ ਤੁਸੀਂ ਸਪਰੇਅ ਕਰ ਸਕਦੇ ਹੋ। ਅਤੇ ਤੀਜਾ ਜਿਵੇਂ ਮੇਥੇ ਨੇ, ਮੇਥਿਆਂ ਦਾ ਰੇਟ ਬਹੁਤ ਵਧੀਆ ਹੁੰਦਾ ਇਹ ਮੌਸਮ ਦੇ ਵਿੱਚ, ਬਹੁਤ ਵਧੀਆ ਮੌਸਮ ਰਹਿੰਦਾ ਆ, ਉਦੋਂ ਤੁਸੀਂ ਇਹਨੂੰ ਆਰਾਮ ਨਾਲ ਕਰ ਸਕਦੇ ਹੋ। ਅਤੇ ਬਾਕੀ ਜਿਹੜੀ ਮੂਲੀ ਆ, ਮੂਲੀ ਲਾ ਸਕਦੇ ਹੋ ਇੱਕ ਵੱਟ ਦੇ ਉੱਤੇ ਮੂਲੀ ਅਤੇ ਦੂਜੇ ਦੇ ਉੱਤੇ ਆਪਾਂ ਪਾਲਕ ਧਨੀਆ ਲਾ ਸਕਦੇ ਹਾਂ ਵਿੱਚ ਵਿੱਚ, ਕਿਉਂਕਿ ਮੂਲੀ ਦੀ ਤਾਂ ਪਟਾਈ ਹੋ ਜਾਣੀ ਆ ਅਤੇ ਇਹ ਫਿਰ ਬਾਅਦ ਦੇ ਵਿੱਚ ਵੀ ਆਪਾਂ ਇਹਨੂੰ ਵਰਤ ਸਕਦੇ ਹਾਂ, ਪੱਟ ਸਕਦੇ ਹਾਂ। ਅਤੇ ਜਿਹੜੇ ਬਾਕੀ ਆ ਗਏ, ਮਟਰ ਆ ਗਏ, ਗੋਭੀ ਆ ਗਈ, ਪੱਤਾ ਗੋਭੀ ਆ ਗਈ ਅਤੇ ਟਮਾਟਰ ਵੀ ਲਾ ਦਿੰਦੇ ਆ। ਅਤੇ ਇਹ ਜਿਹੜਾ ਆ ਉਹ ਆ ਹੁਣ ਜਿਵੇਂ ਮੰਨ ਲਓ ਕਈਆਂ ਨੇ ਗੋਭੀ ਲਾਈ ਹੋਈ ਆ, ਗੋਭੀ ਦੁਸਹਿਰੇ ਦੇ ਟਾਈਮ ਆ ਜਾਂਦੀ ਆ। ਹੁਣ ਤਾਂ ਜਿਵੇਂ ਸ਼ਿਮਲਾ ਹੋ ਗਿਆ ਜਾਂ ਹੋਰ ਠੰਡੀਆਂ ਥਾਵਾਂ ਦੇ ਉੱਤੋਂ ਜਿਹੜੀ ਆਉਂਦੀ ਆ, ਉਹਦਾ ਰੇਟ ਆ ਪਰ ਜਿਹੜੀ ਹੁਣ ਸਬਜ਼ੀ ਆਪਣੇ ਵਾਲੀ ਆਉਣੀ ਆ, ਲੋਕਲ ਚੱਲਣੀ ਆ ਗੋਭੀ, ਉਹ ਦੁਸਹਿਰੇ ਦੇ ਟਾਈਮ ਚੱਲ ਪੈਂਦੀ ਆ। ਹੁਣ ਜਿਨ੍ਹਾਂ ਨੇ ਲਾਈ ਹੋਈ ਆ ਅਤੇ ਬਰਸਾਤਾਂ ਤੋਂ ਬਾਅਦ ਜਿਨ੍ਹਾਂ ਨੇ ਲਾਈ ਆ, ਕਿਉਂਕਿ ਬਰਸਾਤਾਂ ਦੇ ਵਿੱਚ ਜਿਹੜੀ ਆ ਇਹ ਕਾਮਯਾਬ ਨਹੀਂ ਹੁੰਦੀ ਇਹਦੀ ਪਨੀਰੀ, ਅਤੇ ਉਹ ਪਨੀਰੀ 'ਤੇ ਬਾਰਿਸ਼ ਹੋ ਜਾਵੇ ਤਾਂ ਉਹ ਖਤਮ ਹੋ ਜਾਂਦੀ ਹੈ। ਇਸ ਕਰਕੇ ਜਿਨ੍ਹਾਂ ਨੇ ਹੁਣ ਲਾਈ ਲਾਈ ਆ, ਹੁਣ ਬਾਰਿਸ਼ਾਂ ਵੀ ਨਹੀਂ ਇੰਨੀਆਂ ਹੁੰਦੀਆਂ, ਅਤੇ ਲਾਈ ਲਾਈ ਆ ਗੋਭੀ, ਉਹ ਫਾਇਦਾ ਦੇ ਜੂਗੀ। ਉਦੋਂ ਰੇਟ ਹੁੰਦਾ, ਕਿਉਂਕਿ ਇਹਦਾ ਭਾਰ ਆ ਜਿਹੜਾ ਇਹ ਵੱਧ ਹੁੰਦਾ, ਇਹ ਫਾਇਦਾ ਦੇ ਜੂ। ਅਤੇ ਜਿਹੜਾ ਮਟਰ ਆ, ਮਟਰ ਆਪਾਂ ਲਾ ਸਕਦੇ ਹਾਂ, ਪਰ ਕੇਅਰ ਜ਼ਿਆਦਾ ਭਾਲੂਗਾ ਮਟਰ ਤਾਂ। ਅਤੇ ਬਾਕੀ ਪੱਤਾ ਗੋਭੀ ਆ, ਉਹ ਵੀ ਹੁਣ ਹੋ ਸਕਦੀ ਆ, ਬਹੁਤ ਵਧੀਆ ਮੌਸਮ ਆ। ਅਤੇ ਬਾਕੀ ਜੇ ਪੈਸੇ ਬਣਾਉਣੇ ਆ ਥੋੜ੍ਹੀ ਜਗ੍ਹਾ ਤੋਂ, ਉਹ ਸਭ ਤੋਂ ਵਧੀਆ ਆ ਮੇਥਾ, ਪਾਲਕ, ਧਨੀਆ। ਇਹ ਜੇਕਰ ਆਪਾਂ ਲਾਈਏ, ਭਾਵੇਂ ਥੋੜ੍ਹੀ ਥੋੜ੍ਹੀ ਜਗ੍ਹਾ ਦੇ ਵਿੱਚ ਲਾ ਦਿਓ, ਤਾਂ ਇਹ ਤੁਹਾਨੂੰ ਵਧੀਆ ਮੁਨਾਫਾ ਦੇ ਸਕਦਾ। ਅਗੇਤਾ ਲਾਉਂਗੇ ਤਾਂ ਫਾਇਦਾ ਦੇ ਦੂਗਾ, ਅਤੇ ਜਦੋਂ ਫਿਰ ਮੌਸਮ ਹੀ ਚੱਲ ਪੈਂਦਾ ਉਦੋਂ ਤਾਂ ਫਿਰ ਸਾਰੇ ਹੀ ਲੈ ਕੇ ਆਉਂਦੇ, ਉਦੋਂ ਤਾਂ ਫਿਰ 5-5 ਰੁਪਏ, 2-2 ਰੁਪਏ ਗੁੱਟੀ ਵਿਕਦੀ ਹੈ। ਇਸ ਕਰਕੇ ਹੁਣ 10-15 ਰੁਪਏ ਆਰਾਮ ਦੇ ਨਾਲ ਵਿਕ ਸਕਦੀ ਹੈ ਅਤੇ ਵਧੀਆ ਕਮਾਈ ਹੋ ਸਕਦੀ ਆ। ਬਾਕੀ ਜੇਕਰ ਅਸੀਂ ਘਰਾਂ ਦੇ ਵਿੱਚ ਲਾਉਣੀ ਆ ਤਾਂ ਘਰਾਂ ਵਿੱਚ ਲਾਉਣ ਦਾ ਸਭ ਤੋਂ ਵਧੀਆ ਮੌਸਮ ਆ, ਅਗੇਤਾ ਵੀ ਆ ਅਤੇ ਸਾਨੂੰ ਵਧੀਆ ਵੀ ਰਹੂਗਾ। ਮੇਥੇ, ਪਾਲਕ, ਧਨੀਆ ਵੀ ਲਾ ਸਕਦੇ ਹੋ। ਗੋਭੀ ਦੀ ਪਨੀਰੀ ਹੁਣ ਆਰਾਮ ਨਾਲ ਮਾਰਕੀਟ 'ਚੋਂ ਮਿਲ ਜਾਂਦੀ ਆ, ਤੁਸੀਂ ਉਹ ਲਾਓ ਅਤੇ ਉਹ ਲਾ ਕੇ ਅਤੇ ਮੂਲੀ ਵੀ ਲਾ ਸਕਦੇ ਹੋ ਤੁਸੀਂ। ਮੂਲੀ ਬਹੁਤ ਫਾਇਦਾ, ਮੂਲੀ ਤਾਂ ਵੇਚਣ ਦੇ ਲਈ ਜੇਕਰ ਲਾਈ ਜਾਵੇ ਹੁਣ, ਉਹ ਬਹੁਤ ਮੁਨਾਫਾ ਦੇ ਦੂਗੀ। ਅਤੇ ਬਾਕੀ ਜਿਹੜੀ ਇਹਦੇ 'ਤੇ ਰੇਹ ਸਪਰੇਅ ਆ ਉਹ ਜ਼ਿਆਦਾ ਨਹੀਂ ਹੁੰਦੀ। ਇਹਦੇ 'ਤੇ ਤੁਸੀਂ ਉਹੀ ਪਾਥੀਆਂ ਦੀ ਸਪਰੇਅ ਹੋ ਗਈ, ਸੁੱਕੀ ਸੁਆਹ ਹੋ ਗਈ, ਅਤੇ ਲੱਸੀ ਆ ਜਿਹੜੀ, ਲੱਸੀ ਨੂੰ ਤੁਸੀਂ ਰੱਖ ਕੇ ਉਹਨੂੰ ਤੁਸੀਂ ਜਿੰਨੀ ਪੁਰਾਣੀ ਹੋ ਓਨਾ ਜ਼ਿਆਦਾ ਫਾਇਦਾ ਦੇ ਸਕਦੀ ਹੈ। ਅਤੇ ਬਾਕੀ ਔਰਗੈਨਿਕ ਸਪਰੇਹਾਂ ਵੀ ਆਉਂਦੀਆਂ ਨੇ, ਸਗੋਂ ਕੀਟਨਾਸ਼ਕ ਨਾਲੋਂ ਸਸਤੀਆਂ ਪੈਂਦੀਆਂ ਨੇ, ਉਹ ਵੀ ਆਪਾਂ ਕਰ ਸਕਦੇ ਹਾਂ। ਬਾਕੀ ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ।